ਇੱਕ ਕੱਲ ਨਵਦੀਪ ਸਿੰਘ ਨਾਂ ਦੇ ਨੌਜਵਾਨ ਦੀ ਨਿਹਾਲ ਸਿੰਘ ਵਾਲਾ ਮੌਤ ਹੋਈ ਹੈ ਸਰ, ਕਿਵੇਂ ਮੌਤ ਹੋਈ, ਕੀ ਕਾਰਵਾਈ?
ਸਰ, ਮੈਂ ਨਾਲ ਲਾ ਨਿਊਜ਼ ਏਟੀਨ ਦੇ ਨਾਲ ਕਰੀ।
ਇਹਦੇ ਵਿੱਚ ਜੀ ਕੱਲ੍ਹ ਆਪਣਾ ਰਣਦੀਪ ਸਿੰਘ ਵਾਸੀ ਅ, ਮੀਨੀਆਂ ਵੱਲੋਂ ਬਿਆਨ ਲਿਖਾਇਆ ਗਿਆ, ਜਿਹਦੇ ਵਿੱਚ ਦ- ਦੱਸਿਆ ਗਿਆ ਹੈ ਕਿ ਇੱਕ ਉਹਦਾ ਬ੍ਰਦਰ ਨਵਦੀਪ ਸਿੰਘ, ਜੋ ਕਿ ਪੱਤੋ ਵਿਦਿਆਲਿਆ ਵਿੱਚ ਜਿੱਥੇ ਨਸ਼ਾ ਛੁਡਾਊ ਕੇਂਦਰ ਚੱਲ ਰਿਹਾ ਸੀਗਾ, ਉਹਦੇ ਵਿੱਚ ਦਾਖਲ ਕੀਤਾ ਗਿਆ ਸੀ ਉਹ। ਜੋ ਕੱਲ੍ਹ ਉਹਨਾਂ ਵੱਲੋਂ ਉਹਦਾ ਫੋਨ ਆਇਆ ਕਿ ਉਸਦੇ ਭਰਾ ਨੂੰ ਕੁੱਟਮਾਰ ਕੀਤੀ ਗਈ ਹੈ ਸੁਖਪਾਲ ਸਿੰਘ ਅਤੇ ਕੁਝ ਹੋਰ ਅਣਪਛਾਤੇ ਵਿਅਕਤੀ ਸੀ, ਜੋ ਦੌਰਾਨ ਨੇ ਕੁੱਟ ਕੁੱਟਮਾਰ ਕਰਨ ਤੋਂ ਬਾਅਦ ਹਸਪਤਾਲ ਵਿੱਚ ਉਹਦੀ ਡੈਥ ਹੋ ਚੁੱਕੀ ਹੈ ਜੀ।
ਕਾਰਨ ਕੀ ਰਿਹਾ ਜੀ?
ਇਹ ਕੁੱਟਮਾਰ ਕਿਉਂ ਕੀਤੀ ਜੀ?
ਇਹਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ।
ਇਹ ਅਹ, ਸੁਖਪਾਲ ਕੌਣ ਹੈ ਜੀ?
ਸੁਖਪਾਲ ਸਿੰਘ ਇੱਕ ਉੱਥੇ ਜੀ ਅ, ਡੇਰਾ ਜੀ, ਉਹਦੇ ਵਿੱਚ ਮੁਖੀ ਹੈ ਜੀ ਇਹ।
ਇਹ ਨਿਹੰਗ ਨੇ?
ਹਾਂਜੀ ਹਾਂਜੀ।
ਇਹ ਇਹਨਾਂ ਵੱਲੋਂ ਹੀ ਕੁੱਟਮਾਰ ਕੀਤੀ ਗਈ ਹੈ?
ਇਹਨਾਂ ਵੱਲੋਂ ਮੇਨ ਐਲੀਗੇਸ਼ਨ ਇਹਨਾਂ ਵੱਲ ਲੱਗੇ ਵੀ ਜੀ।
ਪਰਿਵਾਰ ਵੱਲੋਂ ਕਿਹਾ ਜਾ ਰਿਹਾ ਕਿ ਗਜ਼ਾ ਮੰਗਣ ਭੇਜਿਆ ਸੀਗਾ, ਜਿਸ ਤੋਂ ਬਾਅਦ ਉਹਨੇ ਮੋਟਰਸਾਈਕਲ ਲੈ ਗਿਆ, ਉਸ ਤੋਂ ਬਾਅਦ ਫੋਨ ਕਰ ਦਿੱਤਾ ਗਿਆ ਜੀ ਪਰਿਵਾਰ ਨੇ ਇਹਨਾਂ ਗੱਲ ਨੂੰ।
ਹਾਂਜੀ, ਉਹ ਵੈਰੀਫਿਕੇਸ਼ਨ ਕਰ ਰਹੇ ਉਹਦੇ ਵਿੱਚ ਸਾਰੀ ਜੀ।
ਕੀ ਕਾਰਵਾਈ ਕੀ ਕੀਤੀ ਗਈ ਹੈ ਜੀ?
ਤਿੰਨ ਸੌ ਦੋ ਦਾ ਪਰਚਾ ਹੋ ਚੁੱਕਾ ਹੈ, ਇੱਕ ਸੌ ਇਕਾਨਵੇਂ ਨੰਬਰ ਐਫ ਆਈ ਆਰ ਜੀ ਕੱਲ੍ਹ, ਤਿੰਨ ਸੌ ਦੋ, ਇੱਕ ਸੌ ਅਠਤਾਲੀ ਤੇ ਇੱਕ ਸੌ ਉਣੰਜਾ ਜੀ।
ਕਿੰਨੇ ਜਣਿਆਂ ਤੇ ਪਰਚਾ ਹੋਇਆ ਜੀ?
ਬਾਈ ਨੇਮ ਸੁਖਪਾਲ ਸਿੰਘ ਸੁੱਖਾ ਤੇ ਬਾਕੀ ਅਣਪਛਾਤੇ ਵਿਅਕਤੀ ਹੈ ਜੀ।
ਇਹ ਸੁਖਪਾਲ ਸਿੰਘ ਕਦੋਂ ਤੋਂ ਨਸ਼ਾ ਛੁਡਾਊ ਕੇਂਦਰ ਚਲਾ ਰਹੇ ਸੀਗੇ ਜੀ ਵਿਦਿਆਲਿਆ 'ਚ?
ਇਹਦੀ ਵੈਰੀਫਿਕੇਸ਼ਨ ਕੱਲ੍ਹ ਚੱਲ ਰਹੀ ਜੀ ਹਾਲੇ ਜੀ।
ਇਹ ਲੀਗਲ ਸੀਗਾ ਕਿ ਇਲੀਗਲ ਸੀਗਾ ਸਰ?
ਨਹੀਂ, ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ, ਦੇਖ ਰਹੇ।
ਸਰ, ਜ- ਜਿਨ੍ਹਾਂ ਦੇ ਮਾਮਲਾ ਦਰਜ ਕੀਤਾ ਉਹ ਕੀ ਫੜ ਲਏ ਗਏ?
ਅਰੈਸਟ ਬਾਕੀ ਹੈ ਜੀ, ਅਰੈਸਟ ਜਾਰੀ ਜੀ, ਭਾਲ ਉਹਨਾਂ ਦੀ, ਫੜੇ ਜਾਣਗੇ ਜਲਦੀ ਜੀ।
ਦੀਪ ਸਿੰਘ ਜੀ।
ਤੁਸੀਂ ਇੱਥੇ ਕੀ ਡਿਊਟੀ ਕਰਦੇ ਹੋ?
ਨਹੀਂ, ਡਿਊਟੀ ਨਹੀਂ ਕਰਦਾ ਜੀ, ਆਪਣੇ ਅੱਜ ਸਹਿਜ ਪਾਠ ਰਖਾਇਆ ਜੀ।
ਜੀ।
ਠੀਕ ਹੈ। ਕੱਲ ਮੈਂ ਇੱਥੋਂ ਦੁਪਹਿਰ ਦਾ ਟਾਈਮ, ਉਹ ਟਾਈਮ ਦਾ ਨਹੀਂ ਮੈਨੂੰ ਪਤਾ ਜੀ।
ਜੀ।
ਠੀਕ ਹੈ। ਉਦੋਂ ਮੈਂ ਮੋਟਰਸਾਈਕਲ ਉੱਥੇ ਖੜਾ ਕੇ ਮੈਂ ਦਰੀਆਂ ਲੈਣ ਆਇਆ ਸੀ ਇੱਥੇ ਸਿਰਫ।
ਹੂੰ।
ਠੀਕ ਹੈ। ਉਦੋਂ ਮੈਂ ਇੱਥੇ ਭਾਈ ਸਾਹਿਬ ਤੋਂ ਦਰੀਆਂ ਲੈਣ ਆਇਆ ਸੀ, ਉੱਥੇ ਮੋਟਰਸਾਈਕਲ ਖੜਾ ਕੇ ਮੋਟਰਸਾਈਕਲ ਖੜਾ ਕੇ ਇੱਥੇ ਭੈਣ ਵਰਗੇ ਸੀ, ਉਹਨਾਂ ਨੂੰ ਮੈਂ ਪੁੱਛੀ ਗਿਆ, ਮੈਂ ਕਿਹਾ ਜੀ ਭੈਣੇ ਮੈਂ ਦਰੀਆਂ ਲੈ ਕੇ ਜਾਣੀਆਂ।
ਜੀ।
ਠੀਕ ਹੈ। ਭੈਣ ਵਰਗੇ ਵੀ ਇੱਥੇ ਹੀ ਆ। ਠੀਕ ਹੈ।
ਹੂੰ।
ਜਦੋਂ ਮੈਂ ਦਰੀਆਂ ਲੈਣ ਦੀ ਹਜੇ ਗੱਲ ਕਰੀ ਜਾਂਦਾ ਸੀ, ਸ਼ੁਰੂ ਕੀਤੀ ਨਹੀਂ ਸੀਗੀ ਕੋਈ, ਭਾਈ ਸਾਹਿਬ ਨੂੰ ਉਹ ਅੰਦਰ ਸੀਗਾ, ਉਹਨਾਂ ਨੂੰ ਬੁਲਾਉਣਾ ਸੀਗਾ।
ਜੀ।
ਉਦੋਂ ਇੱਧਰ ਖੜਕਾ ਹੋਇਆ, ਮੈਂ ਇੱਧਰ ਨੂੰ ਜੋ ਟੇਢਾ ਜਿਹਾ ਹੋ ਕੇ ਦੇਖਿਆ ਤੇ ਆਹ ਸਵਾ ਆਹ ਪਹਿਲੋਂ ਡਿੱਗਿਆ ਇੱਧਰਲਾ ਪਰਲਾ।
ਹੂੰ। ਜੀ। ਜੀ।
ਜਦੋਂ ਇਹ ਡਿੱਗਿਆ ਤੇ ਨਾਲ ਹੀ ਉਹ ਮੁੰਡਾ ਡਿੱਗ ਪਿਆ, ਮੁੰਡੇ ਦੇ ਉੱਤੇ ਉੱਤੇ ਆ ਪੱਥਰ ਡਿੱਗਿਆ।
ਜੀ। ਜੀ।
ਮੈਂ ਭੱਜ ਕੇ ਉੱਥੋਂ ਇੱਕਦਮ ਭੱਜ ਕੇ ਆਇਆ, ਚੱਪਲਾਂ ਉੱਥੇ ਛੇਤੀ ਛੇਤੀ ਲਾ ਕੇ ਉਹਦੇ ਉੱਤੋਂ ਢੂਈ ਦੇ ਆਹ ਚੀਜ਼ ਦੇ ਉੱਤੇ ਡਿੱਗਿਆ ਵਾ ਸੀ, ਢੂਈ ਤੇ ਵੀ ਸਿਰ ਤੇ ਵੀ ਅੱਧਾ ਸਾਰੀ ਢੂਈ ਤੇ ਬਹੁਤ ਵੱਡਾ ਸੀ।
ਹੂੰ।
ਉਵੇਂ ਸਾਫ ਤੇ ਦਾ ਸਾਤਾ ਚੱਕਿਆ ਵਾ, ਮੈਂ ਸਾਈਡ ਤੇ ਕਰ ਇਹ ਬਣਿਆ ਵਾ।
ਜਦੋਂ ਖੜਕਾ ਹੋਇਆ, ਖੜਕਾ ਹੋਣ ਤੋਂ ਕਿੰਨੇ ਟਾਈਮ ਬਾਅਦ ਤੁਸੀਂ ਇੱਥੇ ਆਏ?
ਮੈਂ ਸਾਹਮਣੇ ਖੜਾ ਸੀਗਾ।
ਅੱਛਾ।
ਉਹ ਜੋ ਖ- ਮੈਂ ਤਾਂ ਸਵੇਕੇ ਉੱਥੇ ਗੱਲ ਕਰੀ ਜਾਂਦਾ ਸੀ, ਭੈਣ ਵਰਗਿਆਂ ਨਾਲ ਖੜਾ ਵੀ ਦਰਗਾਹ ਬਾਰੇ ਪੁੱਛੀ ਜਾਂਦਾ ਸੀਗਾ।
ਜੀ।
ਜਦੋਂ ਇਹ ਖੜਕਾ ਹੋਇਆ ਉਦੋਂ ਧਿਆਨ ਇੱਧਰ ਆਇਆ ਮੇਰਾ।
ਹੂੰ।
ਜਦੋਂ ਨੂੰ ਮੇਰੇ ਧਿਆਨ ਆਇਆ, ਫਿਰ ਆ ਕੇ ਭੱਜ ਕੇ ਆ ਕੇ ਛੇਤੀ ਉਹਦੀ ਢੂਈ ਤੋਂ ਆ ਚੱਕਿਆ ਮੈਂ। ਫਿਰ ਜਦੋਂ ਚੱਕਣ ਤੋਂ ਬਾਅਦ ਇਹਨਾਂ ਨੂੰ ਬਦਿਆ ਲੈਣ ਨੂੰ ਰੌਲਾ ਪਾਇਆ ਵੀ ਇੱਧਰ ਆਓ ਛੇਤੀ।
ਜੀ। ਹੂੰ।
ਠੀਕ ਆ।
ਹੂੰ।
ਫਿਰ ਇੱਥੋਂ ਦੀ ਵੀ ਰੌਲਾ ਪਾਇਆ, ਫਿਰ ਉੱਧਰ ਦੀ ਮੁੰਡਾ ਇੱਕ ਭੱਜ ਕੇ ਗਿਆ, ਇਹਨਾਂ ਨੂੰ ਜਾ ਕੇ ਬੁਲਾ ਕੇ ਲਿਆਂਦਾ ਉੱਧਰੋਂ। ਠੀਕ ਆ।
ਹੂੰ।
ਉੱਧਰੋਂ ਫਿਰ ਦੋ ਤਿੰਨ ਮੁੰਡੇ ਹੋਰ ਆਏ, ਨਾਲ ਸੁੱਖਾ ਮੁੰਡਾ ਜਿਹੜਾ ਇੱਥੇ ਪ੍ਰਧਾਨ ਮੁੰਡਾ, ਤੇ ਉਹ ਆਇਆ ਭੱਜ ਕੇ, ਉਹ ਆ ਕੇ ਇੱਥੋਂ ਚੱਕ ਕੇ ਲੈ ਗਏ।
ਜੀ।
ਫਿਰ ਉਦੋਂ ਜਦੋਂ ਇੱਥੋਂ ਚੱਕਿਆ ਸਾਈਡ ਤੇ ਕੀਤਾ, ਉਹਦੇ ਮ- ਮੂੰਹ ਤੇ ਵੀ ਮਾੜਾ ਮੋਟਾ ਮਾਰਿਆ ਵੀ ਸੁਰਤ ਹੈਗੀ ਆ, ਹੂੰ ਹੂੰ ਜੀ ਕਰੀ ਜਾਂਦਾ ਸੀਗਾ ਮੁੰਡਾ।
ਹੂੰ। ਹੂੰ।
ਠੀਕ ਆ।
ਹੂੰ।
ਉਹਦੇ ਆਹ ਚੀਜ਼ ਤੋਂ ਲਹੂ ਜਿਹਾ ਨਿਕਲਦਾ ਸੀਗਾ, ਸ਼ਾਇਦ ਆਹ ਸਿਰ ਤੇ ਵੀ ਸੀਗਾ ਜੋ ਮੇਰਾ ਹੱਥ ਲੱਗਿਆ ਸੀਗਾ।
ਜੀ।
ਠੀਕ ਹੈ। ਤੇ ਫਿਰ ਉਹਨੂੰ ਚੱਕ ਕੇ ਇੱਥੋਂ ਲੈ ਗਏ ਸੀਗੇ। ਫਿਰ ਮੈਂ ਵੀਰੇ ਉਦੋਂ ਬਾਅਦ ਚਲੋ ਇਹ ਉੱਠ ਗਏ ਸੀਗੇ ਉੱਧਰ ਨੂੰ, ਮੈਂ ਭਾਈ ਸਾਹਿਬ ਤੋਂ ਅੰਦਰੋਂ ਮੰਜ ਮਤਲਬ ਔਰਲਾ ਕਮਰਾ ਉਹਨਾਂ ਨੂੰ ਉਠਾ ਕੇ ਦੋ ਦਰੀਆਂ ਇੱਥੋਂ ਲੈ ਕੇ ਗਿਆ ਮੈਂ।
ਹੂੰ।
ਆਹ ਗੱਲ ਆ ਜੀ, ਆਪਾਂ ਦੇਖੀ ਆ। ਉਹ ਆਪਦੇ ਆਪ ਡਿੱਗਿਆ ਗਾ, ਨਸ਼ੇ ਦੀ ਬਾਅਦ ਘਟ ਹੋਊਗੀ ਇਹਨੂੰ, ਇਹ ਮੈਂ ਸੌ ਪਰਸੈਂਟ ਮੈਂ ਕਹਿ ਸਕਦਾ, ਕਿਉਂਕਿ ਆਪਾਂ ਨੂੰ ਪਤਾ ਜਿਹੜਾ ਆਪਾਂ ਰੀਅਲ ਬੰਦੇ ਆ, ਆਪਾਂ ਤੁਰੇ ਫਿਰਦੇ ਆ, ਜਿਹੜਾ ਨਸ਼ੇ ਵਾਲਾ ਬੰਦਾ ਉਹਦਾ ਊਂ ਵੀ ਪਤਾ ਲੱਗ ਜਾਂਦਾ ਕਿੰਨੇ ਵਾਲਾ।
ਹੂੰ। ਹੂੰ।
ਉਧਰੋਂ ਕੋਈ ਨਸ਼ੇ ਦੀ ਬਾਅਦ ਘਟ ਹੋਣੀ ਹੈ, ਨਹੀਂ ਉਹਨੂੰ ਭੱਜਣ ਨੂੰ ਰਾਹ ਮਿਲਿਆ, ਕਿਉਂਕਿ ਇਹਨਾਂ ਦੇ ਪਿੱਛੇ ਨੂੰ ਲਾਏ ਵੇ ਜਿੰਦੇ। ਮੈਂ ਦੋ ਤਿੰਨ ਵਾਰੀ ਵਿਦਿਆਲਾ ਅੱਗੇ ਆਇਆ ਵਾਂ, ਸੇਵਾ ਕਰਨ ਵੀ ਆਇਆ ਵਾਂ ਗਾ, ਠੀਕ ਹੈ।
ਹੂੰ। ਹੂੰ।
ਪਿੱਛੋਂ ਜਿੰਦੇ ਲਾਏ ਉਹਨਾਂ ਨੂੰ, ਜ਼ਿਆਦਾ ਇਹ ਪੌੜੀਆਂ ਪੂੜੀਆਂ ਚੜ੍ਹ ਕੇ ਤਾਂ ਹੋ ਗਿਆ, ਇੱਧਰੋਂ ਆਹ ਕੋਠੇ ਤੇ ਆ ਗਿਆ, ਕਿਉਂਕਿ ਨਾਲ ਕੋਠਾ ਲੱਗਦਾ, ਜਦੋਂ ਕਿ ਮੇਰੀ ਸੋਚਣ ਦੀ ਆ, ਬਾਕੀ ਤੁਸੀਂ ਦੇਖ ਲਓ, ਮੈਂ ਕਹਿ ਨਹੀਂ ਸਕਦਾ।
ਹੂੰ। ਹੂੰ। ਜੀ।
ਜਦੋਂ ਇੱਧਰ ਉਤਰਿਆ, ਇਹਨੂੰ ਰਾਹ ਮਿਲ ਗਿਆ ਵੀ ਇੱਧਰ ਨੂੰ ਮੈਂ ਭੱਜ ਸਕਦਾ, ਉਹਨੇ ਛਾਲ ਇੱਥੇ ਮਾਰੀ, ਉਹ ਤੋਂ ਛਾਲ ਤਾਂ ਵੱਜ ਗਈ, ਪਰ ਇਹ ਨਾਲ ਸਮਾਨ ਲੈ ਕੇ ਡਿੱਗ ਪਿਆ ਤੇ ਉਹਦੇ ਉੱਤੇ ਵਜਨ ਡਿੱਗ ਪਿਆ ਤੇ ਉਹ
ਹੂੰ। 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 ਪਰ ਪਰਿਵਾਰ ਦੇ ਦੋਸ਼ ਹੈ ਕਿ ਨਿਹੰਗ ਸਿੰਘਾਂ ਨੇ ਤੇਜ਼ਧਾਰ ਹਥਿਆਰਾਂ ਦੇ ਨਾਲ ਵਾਰ ਕੀਤੇ।
ਕੁਛ ਨਹੀਂ ਭਰਾ, ਗੁਰੂ ਘਰੇ ਖੜੇ ਆ, ਭਾਵੇਂ ਗੁਰੂ ਗ੍ਰੰਥ ਸਾਹਿਬ ਤੇ ਹੱਥ ਰੱਖ ਕੇ ਸਹੁੰ ਖਵਾ ਲਓ, ਠੀਕ ਆ, ਭਾਵੇਂ ਮੇਰੇ ਪਰਿਵਾਰ ਦੀ ਮੈਥੋਂ ਸਹੁੰ ਖਵਾ ਲਓ, ਠੀਕ ਆ।
ਹੂੰ। ਜੀ। ਜੀ।
ਗੁਰੂ ਘਰੇ ਖੜਾ ਮੈਂ, ਗੁਰੂ ਨੂੰ ਮੰਨਣ ਵਾਲਾ, ਠੀਕ ਆ, ਕੋਈ ਮੈਂ ਪੀਰਾ ਪੈਗੰਬਰਾਂ ਨੂੰ ਕਿਸੇ ਨੂੰ ਮੰਨਦਾ, ਗੁਰੂ ਘਰੇ ਖੜਾ ਮੈਂ ਇੱਕ ਸੌ ਇੱਕ ਪਰਸੈਂਟ ਸੱਚ ਬੋਲਦਾ।
ਹੂੰ। ਜੀ। ਹੂੰ।
ਆਹ ਆਹ ਚੀਜ਼ ਮੈਂ ਉਹਦੇ ਆਹ ਚੀਜ਼ ਦੇ ਉੱਤੋਂ ਮੈਂ ਖੁਦ ਲਾਈ ਆ ਸਾਈਡ ਤੇ, ਠੀਕ ਆ।
ਹੂੰ।
ਕਿਸੇ ਨਿਹੰਗ ਸਿੰਘ ਦਾ ਇੱਥੇ ਨੇੜੇ ਤੇੜੇ ਨਹੀਂ ਸੀਗਾ ਕੋਈ, ਠੀਕ ਆ।
ਹੂੰ।
ਜਾ ਕੇ ਬੁਲਾ ਕੇ ਲਿਆਂਦਾ ਉਹਨਾਂ ਨੂੰ, ਉਦੋਂ ਬਾਅਦ ਉਹ ਚੱਕ ਕੇ ਇੱਥੋਂ ਲੈ ਕੇ ਗਏ।
ਕਿਹੜੀਆਂ ਕਿਹੜੀਆਂ ਸੱਟਾਂ ਲੱਗੀਆਂ ਉਹ ਸਰ?
ਉਦੋਂ ਵੀਰੇ ਸ਼ਾਇਦ ਇੱਕ ਤਾਂ ਉਹਦੇ ਹੱਥ ਤੇ ਸੀਗੀ, ਠੀਕ ਹੈ, ਇੱਕ ਉਹਦੇ ਸਿਰ ਤੇ, ਜਦੋਂ ਆਹ ਕੰਨੀ ਵੱਜੀ ਬੁੱਜੀ ਹੋਣੀ ਆ, ਇੰਨਾ ਕੁ ਲਹੂ ਸਿਰ ਤੋਂ ਨਿਕਲਦਾ ਸੀ, ਬਲੱਡ ਨਿਕਲਦਾ ਸੀਗਾ, ਠੀਕ ਹੈ।
ਬਲੱਡ ਨਿਕਲਦਾ ਸੀ।
ਉਦੋਂ ਇੱਥੋਂ ਸਾਹ ਸੂ ਵਧੀਆ ਚੱਲਦੇ ਜਦੋਂ ਇਹ ਚੱਕ ਕੇ ਲੈ ਕੇ ਗਏ ਆ, ਠੀਕ ਹੈ। ਜਾ ਕੇ ਇਹਨਾਂ ਨੇ ਪਤਾ ਕਿਹਨੂੰ ਕਿਹਾ ਜਾਂ ਡਾਕਟਰ ਨੂੰ ਕੋਲੇ ਲੈ ਕੇ ਗਿਆ, ਉਹ ਨਹੀਂ ਮੈਨੂੰ ਪਤਾ। ਆਪਾਂ ਉਦੋਂ ਦਰੀਆਂ ਲੈ ਕੇ ਥੋੜ ਗਏ, ਮੇਰੀ ਇੱਥੇ ਕੈਮਰੇ ਲੱਗੇ ਹੋਣਗੇ, ਠੀਕ ਹੈ।
ਹੂੰ।
ਅੰਦਰੋਂ ਵੀ ਮੈਂ ਉਦੋਂ ਦਰੀਆਂ ਚੱਕਣ ਨਾਲ ਗਿਆ, ਇੱਕ ਦਰੀ ਅੰਦਰੋਂ ਚੱਕੀ, ਇੱਕ ਮੈਂ ਬਾਹਰੋਂ ਚੱਕੀ ਆ, ਦੋ ਦਰੀਆਂ ਚੱਕ ਕੇ ਮੈਂ ਲੈ ਗਿਆ। ਅੱਜ ਵੀ ਉਹ ਮੇਰੇ ਘਰੇ ਮਹਾਰਾਜ ਦੇ ਥੱਲੇ ਵਿਛੀਆਂ ਹੈਗੀਆਂ, ਠੀਕ ਆ।
ਜਦੋਂ ਤੁਸੀਂ ਇੱਧਰੋਂ ਆਏ ਸੀ, ਤੁਸੀਂ ਉੱਪਰ ਦੇਖਿਆ ਕੋਈ ਪਿੱਛੇ ਆ ਰਿਹਾ ਸੀ ਉਹਦੇ?
ਕੁਛ ਨਹੀਂ ਸੀ ਪਿੱਛੇ ਬਾਈ, ਕੁਛ ਵੀ ਨਹੀਂ ਸੀਗਾ। ਮੈਂ ਤਾਂ ਪਿੱਛੇ ਨੂੰ ਹੋ ਹੋ ਕੇ ਦੇਖਿਆ, ਮੈਂ ਹਾਕਾਂ ਜਿਹੀਆਂ ਮਾਰ ਗਿਆ ਪਿੱਛੇ ਨੂੰ, ਕਿਹੜਾ ਹਾਕ ਕਿਸੇ ਨੂੰ ਸੁਣਨੀ ਸੀਗੀ, ਜੋ ਕੋਈ ਹੋਣਾ ਹੀ ਨਹੀਂਗਾ।
ਹੂੰ। ਹੂੰ। ਹੂੰ।
ਫਿਰ ਉਧਰ ਦੀ ਜਾ ਕੇ ਬੁਲਾ ਕੇ ਲਿਆਉਂਦਾ ਸੀਗਾ, ਅੰਦਰ ਕੋ ਉੱਤੇ ਉੱਤੇ ਕੁਛ ਨਹੀਂ ਸੀਗਾ।
ਹੂੰ। ਹੂੰ। ਕੋਈ ਸੀਸੀਟੀਵੀ ਫੋਟੋਜ਼ ਹੈ ਇੱਥੋਂ ਦੀ ਜਿਹੜੀ ਤੁਸੀਂ ਭੱਜ ਕੇ ਗਏ ਹੋ ਜਾਂ ਕੋਈ ਕਿਸੇ ਦਾ ਵੀ?
ਇਹ ਜੇ ਤਾਂ ਇੱਧਰੋਂ ਕੈਮਰਾ ਲੱਗਿਆ, ਮੈਂ ਭੱਜ ਕੇ ਆਇਆ, ਉਹ ਦੇਖ ਲਓ, ਇੱਕਦਮ ਚੱਪਲਾਂ ਛੇਤੀ ਛੇਤੀ ਲੰਘ ਗਿਆ ਜੇ ਇੱਧਰ ਕੈਮਰਾ ਹੈਗਾ ਤਾਂ ਠੀਕ ਆ, ਨਹੀਂ ਫਿਰ ਮੇਰੀ ਅੰਦਰ ਜਾਂਦੇ ਫੋਟੋ ਉਹ ਮਗਰੋਂ ਹੈਗੀ ਆ, ਜਦੋਂ ਇਹ ਉੱਠ ਗਏ ਸੀਗੇ ਲੈ ਕੇ।
ਜੀ।
ਆਹ ਜਿਹੜਾ ਪੱਥਰ ਮੈਂ ਆਪਦੇ ਹੱਥੀਂ ਲਾਇਆ।
ਜਿਹੜੀ ਉਹਨਾਂ ਦੀ ਡੈਥ ਹੋਈ ਔਨ the support ਹੋਈ ਹੈ ਜਾਂ ਉਸ ਤੋਂ ਬਾਅਦ ਹਸਪੀਟਲ ਤੋਂ?
ਨਹੀਂ ਵੀਰੇ, ਉੱਤੋਂ ਚੰਗਾ ਭਲਾ ਲੈ ਕੇ ਗਏ ਇੱਥੋਂ, ਠੀਕ ਆ।
ਜੀ। ਹਸਪੀਟਲ ਹੋਈ ਹੈ ਡੈਥ?
ਮੈਨੂੰ ਨਹੀਂ ਪਤਾ ਵੀਰੇ, ਠੀਕ ਆ।
ਜੀ।
ਬਾਅਦ ਦੀ ਕਾਰਵਾਈ ਨਹੀਂ ਆਪਾਂ ਨੂੰ ਪਤਾ। ਇੱਥੋਂ ਮੈਂ ਆਹ ਪੱਥਰਾਂ ਦੇ ਹੱਥੀ ਲਾਇਆ, ਉਦੋਂ ਸਾਹ ਵਧੀਆ ਚੱਲਦੇ ਸੀ, ਹੂੰ ਹੂੰ ਕਰੀ ਜਾਂਦਾ ਸੀਗਾ।
ਹੂੰ।
ਉਦੋਂ ਇੱਥੋਂ ਲੈ ਕੇ ਹਸਪੀਟਲ ਲੈ ਕੇ ਆ ਜਾਂ ਇੱਥੇ ਡਾਕਟਰ ਸੱਦਿਆ ਸੀ, ਆਪਾਂ ਨੂੰ ਇਹ ਚੀਜ਼ ਦਾ ਨਹੀਂ ਪਤਾ ਬਾਈ।
ਹੂੰ। ਮਨਪ੍ਰੀਤ ਜੀ, ਅ, ਜਦੋਂ ਇਹ ਘਟਨਾ ਹੋਈ ਹੈ ਤੁਸੀਂ ਇੱਥੇ ਸੀ?
ਹਾਂਜੀ, ਮੈਂ ਗੁੜੀਆ ਦੇ ਉੱਧਰ ਕੱਪੜੇ ਸੁੱਕਣੇ ਪਾਉਂਦੀ ਸੀ, ਵੀਰੇ ਨੇ ਆਵਾਜ਼ ਮਾਰੀ ਸੀਗੀ ਵੀ ਬੰਦਾ ਡਿੱਗਿਆ ਪਿਆ।
ਹੂੰ।
ਫੇਰ ਹੀ ਮੈਂ ਆਹ ਦੀ- ਆਹ ਦੀਦੀ ਨੂੰ ਆਵਾਜ਼ ਮਾਰੀ, ਮੈਂ ਕਿਹਾ ਪਤਾ ਨਹੀਂ ਕੀ ਹੋ ਗਿਆ, ਵੀ ਕਹਿੰਦੇ ਬੰਦਾ ਡਿੱਗਿਆ ਪਿਆ। ਫਿਰ ਅਸੀਂ ਆ ਕੇ ਦੇਖਿਆ ਇਹਨਾਂ ਨੂੰ।
ਇਹ ਘਬਰਾ ਗਿਆ ਸੀ ਭੈਣਾਂ ਵਰਗੀਆਂ ਵੀ ਕੀ ਹੋ ਗਿਆ।
ਅਸੀਂ ਅੰਦਰ ਸੀ ਜੀ।
ਹਾਂਜੀ, ਫਿਰ?
ਇਹ ਤੋਂ ਬਾਅਦ ਚ ਫਿਰ ਆਵਾਜ਼ ਮਾਰੀ ਇਹਨਾਂ ਨੂੰ, ਵੀਰਾ ਹੁਣਾਂ ਨੂੰ ਉੱਧਰੋਂ।
ਹੂੰ।
ਆਹ ਇੱਧਰ ਗੇਟ ਲੱਗਿਆ ਮੋਰੀ ਉੱਧਰ, ਉਹਦੇ ਵਿੱਚ ਦੀ ਮਾਰੀ ਸੀ ਆਵਾਜ਼। ਫੇਰ ਇਹ ਵੀਰੇ ਹੁਣੀ ਆਏ ਇੱਧਰ ਚੱਕਣ ਨੂੰ।
ਤਾਂ ਲੱਗਦਾ ਉਹ ਮੁੰਡੇ ਦੇ ਪਿੱਛੇ ਕੋਈ ਪਿਆ ਹੋਇਆ ਸੀ ਜਾਂ ਇਕੱਲੇ ਨੇ?
ਨਹੀਂ ਜੀ, ਕੋਈ ਨਹੀਂ ਸੀ। ਇਹਨਾਂ ਨੂੰ ਤਾਂ ਵਿਚਾਰਿਆਂ ਨੂੰ ਪਤਾ ਹੀ ਨਹੀਂ ਸੀ, ਇਹ ਤਾਂ ਉਹਦਾ ਕੰਮ ਧੰਦਾ ਕਰੀ ਜਾਂਦੇ ਸੀ ਉੱਧਰ।
ਕੀ ਨਾਮ ਹੈ ਵੀਰੇ ਆਪਣਾ?
ਗੁਰਵਿੰਦਰ ਕੌਰ।
ਅੱਛਾ, ਜਿਹੜੀ ਕੱਲ ਘਟਨਾ ਵਾਪਰੀ ਇੱਥੇ ਜਿਹੜਾ ਮੁੰਡਾ ਡਿੱਗਿਆ, ਉਹਦੇ ਬਾਰੇ ਕੀ ਕਹੋਗੇ?
ਮੈਨੂੰ ਤਾਂ ਵੀਰ ਜੀ, ਮੈਂ ਤਾਂ ਅੰਦਰ ਬੈਠੀ ਸੀ, ਮੈਨੂੰ ਤਾਂ ਕੋਈ ਪਤਾ ਨਹੀਂ ਸੀ। ਇਹਨਾਂ ਨੇ ਮੈਨੂੰ ਆਵਾਜ਼ ਮਾਰੀ ਵੀ ਕਹਿੰਦੀ ਬੰਦਾ ਡਿੱਗ ਪਿਆ।
ਤੁਸੀਂ ਆ ਕੇ ਦੇਖਿਆ?
ਕਿ ਅਸੀਂ ਫਿਰ ਇੱਥੇ ਆ ਕੇ ਦੇਖਿਆ ਸੀ। ਆਹ ਵੀਰਾ ਵੀ ਸੀ ਸਾਡੇ ਕੋਲੇ।
ਇਹਦਾ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜੀ ਭਗਵਾਨ ਸਿੰਘ ਹੈ ਜੀ।
ਭਗਵੰਤ ਸਿੰਘ ਜੀ, ਅਹ ਤੁਸੀਂ ਕਿਹੜੀ ਸੰਸਥਾ ਨਾਲ ਜੁੜੇ ਹੋਏ ਹੋ?
ਸਾਡੀ ਬਾਬਾ ਦੀਪ ਸਿੰਘ ਕਲੱਬ ਹੈ ਜੀ ਸਾਡੀ।
ਤੇ ਤੁਹਾਡੇ ਪਿੰਡ ਮੀਨੀਆਂ ਦਾ ਇੱਕ ਨੌਜਵਾਨ ਨਵਦੀਪ ਸਿੰਘ, ਜਿਹੜਾ ਕਿ ਇੱਥੇ ਪੱਤੋ ਵਿਦਿਆਲਿਆ ਦੇ ਵਿੱਚ ਅੱਜ ਭੇਤ ਭਰੇ ਹਾਲਾਤ ਦੇ ਵਿੱਚ ਉਸ ਦੀ ਮੌਤ ਹੋਈ ਹੈ, ਤੁਸੀਂ ਉਸ ਬਾਰੇ ਅਹ, ਕੀ ਜਾਣਦੇ ਹੋ?
ਅਸੀਂ ਕੀ ਨਾਲ ਦੀ ਪਿੰਡ ਮੁੰਡੇ ਸਾਰੇ ਇਕੱਠੇ ਹੋਏ ਸੀਗੇ ਜੀ। ਇੱਕ ਮੁੰਡੇ ਹੋਰ ਜਾਣੀ ਕਿ ਜਿਹੜੇ ਸਾਡੀ ਕਮੇ- ਕਲੱਬ ਦੇ ਵਿੱਚ ਨਹੀਂ ਸੀਗੇ ਮੁੰਡੇ, ਉਹ ਅਲੱਗ ਸਾਨੂੰ ਕਹਿੰਦੇ ਵੀ ਆਪਾਂ ਕਮੇਟੀ ਬਣਾਈਏ ਬਾਈ। ਚਲੋ ਸਾਰੇ ਪਿੰਡ ਦੇ ਮੁੰਡੇ ਹੋਰ ਅ, ਸਾਡੇ ਨਾਲ ਸਿਆਣੇ ਲੋਕ ਵੀ ਸੀਗੇ ਜੁੜੇ, ਸਾਰਿਆਂ ਨੇ ਚਲੋ ਕਮੇਟੀ ਬਣਾਈ। ਇਹ ਮੁੰਡੇ ਨੂੰ ਅਸੀਂ ਪ੍ਰਧਾਨ ਚੁਣਿਆ ਤੇ ਚਲੋ ਕੀ ਨਾਲ ਦੇ ਇਹ ਵਿਚਾਰੇ ਚਲੋ ਵਧੀਆ ਕੰਮ ਕਰਨ ਤੁਰੇ ਸੀਗੇ ਜੀ। ਇਹ ਵਧੀਆ ਕੰਮ ਨੂੰ ਲੱਗੇ ਸੀਗੇ ਤੇ ਚਲੋ ਕੀ ਨਾਲ ਦੇ ਇਹਨਾਂ ਨੇ ਕਿਹੜਾ ਕੋਈ ਏਦਾਂ ਆਪਦਾ ਕੋਈ ਵੀ ਪੈਸੇ ਦੀ ਖਾਤਰ ਕਰਦੇ ਆ ਕੰਮ, ਇੱਕ ਸੇਵਾ ਦੀ ਤੌਰ ਤੇ ਲੱਗੇ ਸੀ ਸਾਰੇ ਜਣੇ। ਤੇ ਚਲੋ ਲੱਗੇ ਤੇ ਮੁੰਡੇ ਇਹਨਾਂ ਨੇ ਛੱਡੇ ਇੱਥੇ ਵਿਦਿਆਲੇ ਛੱਡ ਕੇ ਗਏ। ਬਾਬਾ ਜੀ ਬਹੁਤ ਵਧੀਆ ਸੇਵਾ ਕਰਦੇ ਇੱਥੇ, ਮੁੰਡੇ ਹੋਰ ਵੀ ਸਾਡੇ ਸੀਗੇ। ਤੇ ਉਹ ਚਲੋ ਮੁੰਡੇ ਨੇ ਕੀ ਨਾਲ ਦੀ ਉਹ ਆਪ ਕਹਿੰਦੇ ਅੱਗੇ ਵੀ ਦੋ ਤਿੰਨ ਸੈਂਟਰਾਂ 'ਚ ਅੱਗੇ ਉਹਨਾਂ ਨੇ ਜਮ੍ਹਾਂ ਕਰਵਾਇਆ ਜੀ। ਉਹ ਮੁੰਡਾ ਅੱਗੇ ਵੀ ਉਹ ਸੈਂਟਰਾਂ 'ਚ ਵੀ ਭੱਜਿਆ ਜੀ। ਉਹ ਅੱਗੇ ਵੀ ਮੇਰੇ ਹਿਸਾਬ ਨਾਲ ਜਗਰਾਉਂ ਏਰੀਏ ਦੇ ਵਿੱਚ ਉਧਰੋਂ ਵੀ ਸੈਂਟਰਾਂ 'ਚ ਉਹ ਭੱਜਿਆ ਜੀ ਮੁੰਡਾ। ਤੇ ਹੁਣ ਕੀ ਨਾਲ ਦੇ ਜੀ ਉਹ ਮੁੰਡਾ ਅੱਜ ਵੀ ਭੱਜਣ ਦੀ ਕੋਸ਼ਿਸ਼ ਕੀਤੀ ਆ ਉਹਨੇ ਤੇ ਉਹਦੇ ਵਜ੍ਹਾ ਨਾਲ ਉਹ ਡੈਥ ਹੋਈ ਉਹਦੀ। ਅਸੀਂ ਵੀ ਤਾਂਹੀਓ ਇੱਥੇ ਅ, ਪੱਤੋ ਹੀਰਾ ਸਿੰਘ ਪਹੁੰਚੇ ਸੀ, ਚਲੋ ਵੀ ਪਤਾ ਕਰਦੇ ਵੀ ਕੀ ਗੱਲਬਾਤ ਹੋਈ ਆ ਮੁੰਡੇ ਦੀ, ਵੀ ਆਪਾਂ ਵੀ ਪਤਾ ਕਰੀਏ। ਤਾਂਹੀਓ ਇੱਥੇ ਪਹੁੰਚੇ ਜੀ ਤੇ ਪਤਾ ਲੱਗਿਆ ਇੱਥੇ ਸਾਰੀ ਗੱਲਬਾਤ ਪਤਾ ਕਰਨ ਤੇ ਹੀ ਪਤਾ ਲੱਗਦਾ ਜੀ। ਹੁਣ ਪਤਾ ਲੱਗਿਆ ਜੀ ਇੱਥੇ ਵੀ ਕੋਈ ਗੱਲਬਾਤ ਇਦਾਂ ਦੀ ਨਹੀਂ ਵੀ ਉਹ ਆਪ ਭੱਜਣ ਦੀ ਕੋਸ਼ਿਸ਼ ਕਰਦਾ ਜੀ ਤੇ ਤਾਂਹੀਓ ਇਹ ਇਦਾਂ ਹੋਇਆ ਜੀ ਉਹ।
ਤੜਕੇ ਭੱਜਿਆ ਵੀ ਆ।
ਹਾਂਜੀ,
ਤੇ ਅਹ, ਜਿਹੜਾ ਉਹਨਾਂ ਦੇ ਪਰਿਵਾਰਕ ਮੈਂਬਰਾਂ ਵੱਲੋਂ ਜਿਹੜੇ ਦੋਸ਼ ਲਗਾਏ ਗਏ ਹੈ, ਤੇ ਕੀ ਲੱਗਦਾ ਤੁਹਾਨੂੰ, ਤੁਹਾਡੇ ਪਿੰਡ ਦੇ ਨੇ, ਤੇ ਤੁਸੀਂ ਕੀ ਕਹਿਣਾ ਚਾਹੋਗੇ ਉਸ ਬਾਰੇ?
ਉਹ ਤਾਂ ਜੀ ਗਲਤ ਗੱਲ ਹੈ ਜੀ। ਪਹਿਲਾਂ ਤਾਂ ਦੇਖੋ ਜੀ ਕਹਿੰਦੇ ਜੀ, ਪਹਿਲਾਂ ਤਾਂ ਆਪ ਕਹਿੰਦੇ ਆ ਵੀ ਸਾਡੇ ਬੱਚੇ ਨੂੰ ਲੈ ਕੇ ਜਾਓ ਜੀ, ਸਾਡੇ ਚੋਰੀਆਂ ਕਰਦਾ, ਐਂ ਕਰਦਾ, ਮੇਰੇ ਮਾਰਦਾ, ਐਂ ਕਰਦਾ ਜੀ, ਕੁੱਟ ਮਾਰ ਕਰਦੇ। ਮੈਂ ਪਹਿਲਾਂ ਤਾਂ ਸਾਡੇ ਸਾਰੇ ਮੁੰਡਿਆਂ ਦੀ, ਮੁੰਡਿਆਂ ਦੀ ਕਮੇਟੀ ਜਿਹੜੀ ਕਮੇਟੀ ਬਣੀ ਆ ਮੁੰਡਿਆਂ ਦੀ, ਇਹਨਾਂ ਦੀ ਮਿਹਨਤਾਂ ਕਰਦੇ ਜੀ ਪਹਿਲਾਂ ਜੀ ਉਹ ਵੀ ਕੀ ਨਾਲ ਦੇ ਸਾਡੇ ਮੁੰਡੇ ਨੂੰ ਜਮ੍ਹਾਂ ਕਰਵਾਓ ਤੁਸੀਂ, ਜਿਵੇਂ ਮਰਜ਼ੀ ਕਰਵਾਓ। ਤੇ ਹੁਣ ਕੀ ਨਾਲ ਦੇ ਜੀ ਉਲਟ ਚੱਲਦੇ, ਉਹ ਗਲਤ ਗੱਲ ਹੈ ਜੀ। ਆਪਾਂ ਤਾਂ ਕਹਿੰਦੇ ਆ ਦੇਖੋ ਜੀ ਉਹਨੇ ਨਸ਼ੇ ਨਾਲ ਵੀ ਮਾਰੀ ਜਾਣਾ ਸੀਗਾ ਇੱਕਦਮ।
ਉਹਦੇ ਬਾਹਾਂ ਤਾਂ ਸਾਰੀਆਂ ਗਲੀਆਂ ਪਈਆਂ ਸੀਗੀਆਂ ਜੀ, ਟੀਕੇ ਲਾਉਂਦੇ ਸੀ, ਬੁਰਾ ਹਾਲ ਸੀਗਾ ਜੀ ਉਹਦਾ।
ਉਹਦੇ ਦੇਖੋ ਟੀਕੇ ਲਾਉਂਦਾ ਸੀ ਉਹ ਮੁੰਡਾ, ਉਹਨੇ ਊਂ ਵੀ ਮਰ ਜਾਣਾ ਸੀ। ਪਰ ਉਹ ਗਲਤ ਗੱਲ ਆ ਵੀ ਇੱਕ ਇਹ ਬਾਬਾ ਜੀ ਕਿਹੜਾ ਕੋਈ ਸੇਵਾ ਲੈਂਦੇ ਆ, ਇਹ ਫ੍ਰੀ ਸੇਵਾ ਕਰਦੇ ਵਿਚਾਰੇ। ਇਹਨਾਂ ਨੇ ਵੀ ਹੁਣ ਦੇਖੋ ਹੋਰ ਵੀ ਕਮੇਟੀਆਂ ਬਣੀਆਂ, ਉਹਨਾਂ ਦਾ ਵੀ ਹੌਸਲਾ ਟੁੱਟੂਗਾ ਵੀ ਇਹ ਚੰਗੇ ਕੰਮ ਕਰਨ ਤੋਂ ਪਿੱਛੇ ਹਟਣਗੇ ਮੁੰਡੇ ਵੀ ਨਵੇਂ ਆ ਜਿਹੜੀ ਮੁੰਡੇ। ਤੇ ਜੇ ਉਹ ਉਹਨਾਂ ਦਾ ਪਰਿਵਾਰ ਇਹ ਚਾਹੂਗਾ ਵੀ ਹਾਂ ਵੀ ਦੇਖੋ ਨਸ਼ੇ ਨਾਲ ਵੀ ਉਹਨੇ ਮਾਰੀ ਜਾਣਾ ਸੀਗਾ ਜੀ, ਤੇ ਦੇਖੋ ਉਹ ਆਪ ਭੱਜਣ ਦੀ ਉਹਦੀ ਆਪਦੀ ਵਜ੍ਹਾ ਨਹੀਂ ਮਰਿਆ ਉਹ ਜੀ। ਕੋਈ ਐਦਾਂ ਬਾਬੇ ਨਾਲ ਕੋਈ ਗੱਲਬਾਤ, ਅਸੀਂ ਇੱਥੇ ਤਾਂਹੀਓ ਆਏ ਪਹੁੰਚੇ ਆ ਵੀ ਚਲੋ ਆਪਾਂ ਦੇਖਦੇ ਆ ਵੀ ਕੀ ਗੱਲਬਾਤ ਹੋਈ ਆ। ਇੱਥੇ ਸਾਰਾ ਕੁਝ ਦੇਖਣ ਦੇ ਕਾ ਪਤਾ ਲੱਗਿਆ ਜੀ ਕੀ ਨਾਲ ਦੇ ਵੀ ਉਹ ਆਪਦੀ ਆਪਦੀ ਵਜ੍ਹਾ ਨਹੀਂ ਮਰਿਆ ਜੀ, ਉਹ ਭੱਜਣ ਦੀ ਕੋਸ਼ਿਸ਼ ਕਰਕੇ ਮਰਿਆ ਜੀ ਉਹ।
ਹਾਂਜੀ ਬਾਬਾ ਜੀ।
ਆਹ ਕਮਰੇ 'ਚ ਪੈਂਦਾ ਸੀ ਉਹ ਮੁੰਡਾ ਜੀ, ਤੇ ਆਹ ਪੌੜੀਆਂ ਥਾਣੀ ਚੜਿਆ ਇੱਧਰ ਦੀ।
ਲੈ ਜਗਾ ਨੇ ਇੱਕ ਮਿੰਟ ਪਰੇ ਦੀ ਤਾਂ ਫਿਰ ਉਹ ਸ਼ਾਇਦ ਤੋਂ ਪਰੇ।
ਰੁਕ ਜਾ ਜੀ।
ਇੱਧਰ ਦੀ ਅਹ, ਤਕਰੀਬਨ ਸਾਰੇ ਕਮਰੇ ਆਪਣੇ ਆ। ਇਹ ਇੱਥੇ ਕਿਤੇ ਨਹੀਂ ਲੁਕਿਆ ਉਹ, ਉਹ ਇੱਥੋਂ ਦੀ ਚੜਿਆ ਏ। ਆ ਜਾਓ ਜੀ।
ਤੇ ਸੱਚ ਮਿਲਾਏ।
ਐਸ ਪੌੜੀਆਂ ਥੱਲੇ ਉਤਰ ਕੇ ਉਤਰਿਆਓਗੇ ਜੀ?
ਉਧਰ ਹੀ ਵੇਖ ਲੈਣੇ। ਹਾਂਜੀ।
ਹਾਂਜੀ, ਇੱਥੋਂ, ਹਾਂ, ਇੱਥੋਂ ਛਾਲ
ਅੱਛਾ, ਇੱਥੋਂ ਉਤਰ ਕੇ।
ਨਾਨਕ ਦਾਸ ਅੰਤਰ ਦੁਖ ਪਾਇਆ, ਮਾਇਆ ਮੋਹ ਸਭ ਲੋਕ ਕਮਾਇਆ।
ਮਾਰ ਕੇ ਉਤਰ ਕੇ ਉਹ ਸਾਹਮਣੇ ਜਿਹੜੇ ਉਹ ਜੰਗਲਾ ਜੀ, ਮਾੜਾ ਜਿਹਾ ਉੱਤਰ ਕੇ ਦੇਖ ਲਓ, ਤੁਹਾਨੂੰ ਜਮੇ ਪਤਾ
ਬਿਨ ਨਾਮੈ ਮਨ ਤਨ ਹੈ ਕੋਸੀ, ਨਰਕੇ ਵਾਸਾ ਪਾਏਂਦਾ। ਨਾਮ ਰਤੇ ਤਿਨ ਨਿਰਮਲ ਦੇਹ, ਨਿਰਮਲ ਹੰਸਾ ਸਦਾ ਦੁਖ ਨੇਹ। ਨਾਮ ਸਲਾਇ ਸਦਾ ਸੁਖ ਪਾਇਆ, ਨਿਸ਼ਕਲ ਵਾਸਾ ਪਾਇਆ।
ਸਾਰੇ ਰਹਿਣ ਦੋ, ਕੋਈ ਨਹੀਂ।
ਹਾਂਜੀ।
ਮਹਿਲਾ ਤੀਜਾ।
ਆ ਦੇਖੋ ਜੀ, ਆ ਜਿਹੜਾ ਮੁੰਡਾ ਉਹ ਭੱਜਿਆ ਏ, ਉਹ ਇੱਧਰ ਦੀ ਉੱਧਰ ਦੀ ਆਉਂਦੀ ਸੀ।
ਕਾਇਆ ਕੰਚਨ ਸ਼ਬਦ ਵਿਚਾਰਾ, ਤਿੱਥੇ ਹਰੋ ਸੇ ਦਾ ਅੰਤਨ ਪਾਰਾਵਾਰਾ।
ਜਿਵੇਂ ਆਹ ਦੇਖੋ, ਇਹ ਬਹੁਤ ਹਲਕੀ ਚੀਜ਼ ਆ, ਵੈਸੀ ਲੱਗੀ ਵੀ ਹੁੰਦੀ ਆ ਇਹ।
ਅੰਤਨ ਹਰ ਸੇਵੋ ਸੱਚੀ ਬਾਣੀ,
ਹਾਂਜੀ।
ਤੇ ਆਹ ਦੋ ਸੀਗੇ ਜੀ, ਜਦੋਂ ਇਹਨੇ ਇੱਥੇ ਛਾਲ ਮਾਰੀ ਇੱਧਰ ਥੱਲੇ ਨੀਚੇ, ਇਹ ਆ ਉੱਤੇ ਡਿੱਗੇ ਆ ਇਹਦੇ।
ਹਰ ਜੀਉ ਸ਼ਬਦ ਮਿਲਾਵਾ। ਸਭ ਤੇਤੇ ਗੁਰ ਬਲਿਹਾਰੇ ਜਾਉ, ਗੁਰ ਪ੍ਰਸਾਦ ਤਿਨ ਮੇਲ ਮਿਲਾਉ।
ਪਹਿਲਾਂ ਉਹ ਡਿੱਗਿਆ, ਉਸ ਤੋਂ ਬਾਅਦ ਦੇ ਵਿੱਚ ਇਹਦੇ ਉੱਤੇ ਆ ਪੱਥਰ ਡਿੱਗਿਆ ਜੀ।
ਸੰਗੀ ਧੂੜ ਲਾਈ ਮੁਖ ਮਸਕ, ਸਤ ਸੰਗਤ ਬੈ ਗੁਣ ਗਾਏਂਦਾ।
ਆ ਜੋ ਪੱਥਰ ਆ ਥੱਲੇ ਡਿੱਗੇ ਪਏ ਆ, ਇੱਥੋਂ ਆ ਟੁੱਟੇ ਪਏ ਜੀ, ਆ ਦੇਖੋ ਤਾਜ਼ੇ ਟੁੱਟੇ ਪਏ ਜੀ।
ਠੀਕ ਹੈ ਜੀ।
ਹਰ ਕੇ ਗੁਣ ਗਾਵਾਂ ਜੀ ਹਰ ਪ੍ਰਭ ਭਾਵਾਂ।
ਬੋਲੀ ਜਾਂਦਾ ਭਾਜੀ, ਆਫ ਕਰ ਦਿਓ ਹੈਪੀ, ਬੰਦ ਕਰ ਦਿਓ ਸਾਰਾ ਕੁਝ। ਪਤਾ ਨਹੀਂ ਕੋਈ ਕੱਟਿਆ।